ਜ਼ਿੰਦਗੀ ਦੇ ਅੰਦਰ ਪਹਿਲਾਂ ਭੈ, ਗੁਰੂ ਦਾ ਡਰ ਬਹੁਤ ਜ਼ਰੂਰੀ ਹੈ, ਅਦਬ। ਬਾਬਾ ਫਰੀਦ ਜੀ ਨੇ ਕਿਹਾ, ਪੈਰਾਂ ਨਾਲ ਨਹੀਂ ਕੋਈ ਗਿਆ ਰੱਬ ਕੋਲ, ਸਿੱਧਾ ਨਹੀਂ ਜਾਇਆ ਜਾ ਸਕਦਾ। ਕਾਹਦੇ ਨਾਲ ਤੁਰ ਕੇ ਜਾਈਦਾ? ਕਹਿਣ ਲੱਗੇ, ਪੈਰ ਤਾਂ ਕੰਮ ਹੀ ਨਹੀਂ ਦਿੰਦੇ, ਪੈਰਾਂ ਨਾਲ ਨਾ ਤੁਰੀਂ, ਗੁਰੂ ਨੂੰ ਖੁਸ਼ ਕਰਨਾ ਈ ਤੇ ਸਿਰ ਪਰਨੇ ਤੁਰਨਾ ਸ਼ੁਰੂ ਕਰ ਦੇ, ਸਿਰ ਪਰਨੇ ਤੁਰਨਾ ਸ਼ੁਰੂ ਕਰ ਦੇ। ਪੈਰੀਂ ਥੱਕਾਂ ਸਿਰ ਜੁਲਾਂ, ਜੁਲਾਂ ਦੇ ਅਰਥ ਨੇ ਤੁਰਾਂ। ਪੈਰ ਥੱਕ ਜਾਣਗੇ, ਯਾਨੀ ਕਿ ਹੰਕਾਰ ਥੱਕ ਜਾਏਗਾ। ਹੰਕਾਰ ਨਹੀਂ ਜਾ ਸਕਦਾ ਉਹਦੇ ਰਾਹ ਤੇ, ਰਸਤੇ ਵਿੱਚ ਅਟਕ ਜਾਏਗਾ। ਔਰ ਅਸੀਂ ਫਸੇ ਹੋਏ ਹਾਂ ਰਾਹ ਵਿੱਚ। ਅਸੀਂ ਧਰਮ ਦੀ ਯਾਤਰਾ ਸ਼ਬਦ ਦੇ ਨਾਲ ਨਹੀਂ, ਹੰਕਾਰ ਦੇ ਰਾਹੀਂ ਕਰਨਾ ਚਾਹੁੰਦੇ ਹਾਂ। ਪਿੱਛੇ ਜਿਹੜਾ ਵਿਸ਼ਾ ਸਾਰਾ ਚੱਲਿਆ ਨਾ, ਨਾਲ ਇਆਣੇ ਦੋਸਤੀ ਕਦੇ ਨਾ ਆਵੈ ਰਾਸ, ਉਹਦਾ ਮਤਲਬ ਇਹ ਕਿ ਹੰਕਾਰ ਨਾਲ ਪਰਮਾਤਮਾ ਤੱਕ ਨਹੀਂ ਜਾਇਆ ਜਾ ਸਕਦਾ। ਪੈਰਾਂ ਨਾਲ ਨਹੀਂ ਜਾ ਸਕੇਗਾ, ਸਿਰ ਪਰਨੇ, ਇੰਨਾ ਅਦਬ, ਸਿਰ ਪਰਨੇ ਤੁਰ। ਤਨ ਤਪੈ ਤਨੂਰ ਜਿਉ, ਬਾਲਣ ਹੱਡ ਬਲਨ, ਪੈਰੀਂ ਥੱਕਾਂ ਸਿਰ ਜੁਲਾਂ, ਸਿਰ ਨਾਲ ਤੁਰ ਪਵਾਂ। ਜੇ ਮੋ ਪਿਰੀ ਮਿਲਨ। ਇਸ ਰਸਤੇ ਦਾ ਅਦਬ ਹੀ ਸਭ ਤੋਂ ਵੱਡਾ ਗਹਿਣਾ ਹੈ। ਸਤਕਾਰ ਵਿੱਚ ਰਹਿਣਾ, ਤੇ ਜਦੋਂ ਸਤਕਾਰ ਅਦਬ ਸੰਪੂਰਨ ਤੌਰ ਤੇ ਵੱਧ ਜਾਂਦਾ ਹੈ, ਉਹਦੀ ਉਮਰ ਪੂਰੀ ਹੋ ਜਾਂਦੀ ਹੈ, ਬਜ਼ੁਰਗੀ ਆ ਜਾਂਦੀ ਹੈ ਭੈ ਦੇ ਵਿੱਚ, ਉਸੇ ਵੇਲੇ ਉਸ ਭੈ ਦੀ, ਡਰ ਦੀ ਮੌਤ ਹੁੰਦੀ ਹੈ। ਤੇ ਭੈ ਦੀ ਮੌਤ ਹੁੰਦਿਆਂ ਸਾਰ ਉਹਦੇ ਵਿੱਚੋਂ ਪ੍ਰੇਮ ਨਿਕਲਦਾ ਹੈ, ਜਿਹੜਾ ਮਿਲਾਪ ਕਰਾਉਂਦਾ ਹੈ, ਉਹ ਚਾਨਣ ਵਰਗਾ ਹੈ। ਪਰ ਪਹਿਲਾਂ ਭੈ, ਉਹਦੇ ਤੋਂ ਬਾਅਦ ਪਿਆਰ। ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਜੀ ਨੇ ਆਪ ਗੁਰੂ ਦਾ ਭੈ ਕੀਤਾ, ਗੁਰੂ ਦਾ ਭੈ ਕਰਕੇ ਵਿਖਾਇਆ। ਤੇ ਜਿਸ ਵੇਲੇ ਗੁਰੂ ਦਾ ਭੈ ਪੱਕ ਗਿਆ, ਉਸ ਵੇਲੇ ਉਹ ਪਿਆਰ ਬਣ ਗਿਆ।